ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਆਪਾਂ ਬਣਾਵਾਂਗੇ ਜੀਰਾ ਆਲੂ। ਤੇ ਚਲੋ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਪੈਨ ਲੈ ਲਵਾਂਗੇ ਤੇ ਪੈਨ ਦੇ ਵਿੱਚ ਆਪਾਂ ਇੱਕ ਚਮਚ ਭਰ ਕੇ ਜੀਰੇ ਦਾ ਪਾ ਦਾਂਗੇ। ਆਪਾਂ ਤੇਲ ਜਾਂ ਘਿਓ ਨਹੀਂ ਪਾਣਾ ਇਹਦੇ ਵਿੱਚ, ਸਿੱਧਾ ਜੀਰਾ ਹੀ ਪਾਣਾ ਹੈ। ਤੇ ਨਾਲ ਹੀ ਇਹਦੇ ਆਪਾਂ ਅੱਧਾ ਚਮਚ ਸਾਬਤ ਕਾਲੀਆਂ ਮਿਰਚਾਂ ਦਾ ਪਾ ਦਾਂਗੇ, ਤਕਰੀਬਨ 10 ਤੋਂ 15 ਦਾਣੇ ਕਾਲੀਆਂ ਮਿਰਚਾਂ ਦੇ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਹੈ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਵਿੱਚ ਵਿੱਚ ਆਪਾਂ ਇਹਨੂੰ ਹਿਲਾਉਂਦੇ ਜਾਣਾ ਹੈ। ਆਪਾਂ ਲੋ ਫਲੇਮ ਤੇ ਇਹਨੂੰ ਭੁੰਨਾਂਗੇ। ਇਹਨੂੰ ਹਿਲਾਉਣਾ ਬਹੁਤ ਜ਼ਰੂਰੀ ਹੈ ਤਾਂ ਜੋ ਇਹ ਜਲ ਨਾ ਜਾਏ। ਦੇਖੋ, 2 ਮਿੰਟ ਦੇ ਵਿੱਚ ਹੀ ਜੀਰਾ ਤੇ ਕਾਲੀਆਂ ਮਿਰਚਾਂ ਬਹੁਤ ਵਧੀਆ ਭੁੰਨੀਆਂ ਗਈਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਠੰਡਾ ਕਰ ਲਿਆ ਹੈ। ਠੰਡਾ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਪੀਸ ਲਵਾਂਗੇ। ਮੈਂ ਛੋਟਾ ਮਿਕਸਰ ਲਿਆ ਇਹਦੇ ਲਈ, ਤੁਸੀਂ ਵੱਡੇ ਮਿਕਸਰ ਜਾਰ 'ਚ ਵੀ ਇਹਨੂੰ ਪੀਸ ਸਕਦੇ ਹੋ। ਆਪਾਂ ਇਹਨੂੰ ਬਹੁਤ ਜ਼ਿਆਦਾ ਨਹੀਂ ਪੀਸਣਾ, ਆਪਾਂ ਇਹਨੂੰ ਦਰਦਰਾ ਜਿਹਾ ਹੀ ਪੀਸਾਂਗੇ। ਤੇ ਬਹੁਤ ਜਲਦੀ ਇਹ ਮਸਾਲਾ ਪੀਸਿਆ ਗਿਆ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾ ਲਿਆ ਹੈ। ਇਹਦੇ ਵਿੱਚ ਆਪਾਂ ਪਾਵਾਂਗੇ ਚਾਰ ਪੰਜ ਕੜੀ ਪੱਤੇ, ਸਾਬਤ ਜੀਰਾ ਤੇ ਇਹਨੂੰ ਆਪਾਂ 2 ਮਿੰਟ ਲਈ ਭੁੰਨ ਲਵਾਂਗੇ। ਬੜੀ ਸੌਖੀ ਸਿੰਪਲ ਰੈਸਿਪੀ ਹੈ ਜੀ, ਬੜੇ ਜਲਦੀ ਤਿਆਰ ਹੋ ਜਾਂਦੇ ਨੇ ਜੀਰਾ ਆਲੂ। ਤੇ ਜਦੋਂ ਇਹ ਭੁੰਨੇ ਜਾਣਗੇ ਤੇ ਇਹਦੇ ਵਿੱਚ ਆਪਾਂ ਪਾ ਲਵਾਂਗੇ ਆਲੂ। ਮੈਂ ਚਾਰ ਉਬਲੇ ਹੋਏ ਆਲੂ ਲੈ ਕੇ ਇਹਨਾਂ ਨੂੰ ਕੱਟ ਲਿਆ ਤੇ ਹੁਣ ਆਪਾਂ ਇਹ ਪਾਵਾਂਗੇ ਇਹਨਾਂ ਦੇ ਵਿੱਚ ਤੇ ਆਲੂਆਂ ਨੂੰ ਆਪਾਂ ਹਿਲਾ ਲੈਣਾ ਹੈ। ਆਪਾਂ 5 ਤੋਂ 6 ਮਿੰਟ ਲਈ ਇਹਨਾਂ ਨੂੰ ਹਿਲਾ ਲੈਣਾ ਹੈ। ਜਿੰਨੀ ਦੇਰ ਆਪਾਂ ਆਲੂ ਹਿਲਾਉਂਦੇ ਹਾਂ, ਉਨੀ ਦੇਰ ਲਈ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਏ। ਤੇ ਹਾਂਜੀ, ਆਲੂ ਆਪਾਂ ਨਾਲ ਨਾਲ ਹਿਲਾਉਂਦੇ ਜਾਵਾਂਗੇ। ਆਪਾਂ ਪੋਲੇ ਪੋਲੇ ਹੱਥਾਂ ਨਾਲ ਆਲੂ ਹਿਲਾਣੇ ਨੇ, ਆਪਾਂ ਬਹੁਤ ਜ਼ੋਰ ਜ਼ੋਰ ਦੀ ਆਲੂ ਨਹੀਂ ਹਿਲਾਣੇ, ਨਹੀਂ ਤਾਂ ਇਹ ਸਾਰੇ ਮੈਸ਼ ਹੋ ਜਾਣੇ ਹੈ। ਆਪਾਂ ਆਲੂਆਂ ਨੂੰ ਮੈਸ਼ ਨਹੀਂ ਕਰਨਾ, ਇਸੇ ਤਰ੍ਹਾਂ ਖੜੇ ਖੜੇ ਰਹਿਣ ਦੇਣਾ। ਹੁਣ ਆਪਾਂ ਇਹਦੇ ਵਿੱਚ ਪਾ ਲਵਾਂਗੇ ਸਵਾਦ ਅਨੁਸਾਰ ਨਮਕ ਤੇ ਨਾਲ ਹੀ ਆਪਾਂ ਪਾ ਲਿਆ ਅੱਧੀ ਚਮਚ ਦੇਗੀਮਿਰਚ, ਇਹ ਰੰਗਤ ਲਈ ਪਾਈ ਹੈ ਆਪਾਂ। ਨਾਲ ਹੀ ਇਸ ਦੇ ਪਾ ਲਿਆ ਅੱਧਾ ਚਮਚ ਕਾਲੀਮਿਰਚ ਦਾ। ਤੇ ਇਹ ਉਹ ਵਾਲਾ ਮਸਾਲਾ ਹੈ ਜਿਹੜਾ ਜੀਰੇ ਤੇ ਕਾਲੀਮਿਰਚ ਦਾ ਆਪਾਂ ਭੁੰਨਿਆ ਹੋਇਆ ਹੈ ਤੇ ਉਸ ਨੂੰ ਆਪਾਂ ਪੀਸ ਲਿਆ। ਇਹ ਉਹ ਮਸਾਲਾ, ਉਹ ਵੀ ਇਹਦੇ ਵਿੱਚ ਹੀ ਪਾ ਦੇਣਾ ਹੈ। ਤੇ ਦੋ ਹਰੀਆਂ ਮਿਰਚਾਂ ਆਪਾਂ ਵਿਚਕਾਰ ਉਹਦੀ ਕੱਟ ਕੇ ਪਾ ਦੇਣੀਆਂ ਨੇ। ਸਾਰੇ ਮਸਾਲੇ ਆਪਾਂ ਇਸੇ ਸਟੇਜ ਤੇ ਪਾਣੇ ਨੇ।
ਤੇ ਨਾਲ ਹੀ ਆਪਾਂ ਪਾ ਦਿੱਤਾ ਹੈ ਚਾਟਮਸਾਲਾ ਅੱਧਾ ਚਮਚ ਭਰ ਕੇ। ਤੁਸੀਂ ਇਹਦੀ ਜਗ੍ਹਾ ਇੱਕ ਨਿੰਬੂ ਵੀ ਪਾ ਸਕਦੇ ਹੋ। ਤੇ ਨਾਲ ਹੀ ਆਪਾਂ ਇੱਕ ਚਮਚ ਕਸੂਰੀਮੇਥੀ ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਕੇ ਪਾ ਦਿੱਤੀ ਹੈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਾਂਗੇ ਤੇ ਨਾਲ ਨਾਲ ਹਿਲਾਈ ਜਾਵਾਂਗੇ। 4 ਤੋਂ 5 ਮਿੰਟ ਤੱਕ ਆਪਾਂ ਇਹਨਾਂ ਨੂੰ ਮਿਕਸ ਕਰਨਾ, ਇਸੇ ਤਰ੍ਹਾਂ ਹਿਲਾਉਣਾ ਹੈ। ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ। ਇਹ ਬੜੀ ਜਲਦੀ ਜਲਦੀ ਬਣ ਜਾਂਦੀ ਹੈ ਤੇ ਸਵਾਦ ਵੀ ਬਹੁਤ ਲੱਗਦੀ ਹੈ। ਦੇਖੋ, ਸਬਜ਼ੀ ਕਿੰਨੀ ਜਲਦੀ ਬਣ ਕੇ ਤਿਆਰ ਹੋ ਗਈ ਹੈ। ਜਿੰਨੀ ਵਧੀਆ ਇਹਦੀ ਰੰਗਤ ਹੈ, ਓਨੀ ਹੀ ਵਧੀਆ ਖਾਣ 'ਚ ਲੱਗਦੀ ਹੈ ਜੀ। ਸਰਵ ਕਰਨ ਲਈ ਤਿਆਰ ਹੋ ਗਈ ਹੈ ਸਬਜ਼ੀ। ਦੇਖੋ, ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਹੈ ਜੀ। ਤੁਹਾਨੂੰ ਮੇਰੀ ਰੈਸਿਪੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ।